ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਬੀਜੇਪੀ ਸਾਹਿਬ ਪੰਜਾਬ ਦੀਆਂ ਡਾਇਰੈਕਸ਼ਨਸ ਤੇ ਸਾਡੇ ਡੀਏਜੀ ਪਟਿਆਲਾ ਰੇਂਜ ਉਹਨਾਂ ਦਿਆ ਸੇਵੀ ਸੁਪਰਵਾਈਜ਼ਨ ਇੱਕ ਟੀਮ ਬਣਾਈ ਗਈ ਸੀ ਅੰਡਰ ਦਾ ਹੈੱਡ ਆਫ ਸਪੈਸ਼ਲਟੀ ਨਾਲ ਡੀਐਸਪੈਸ਼ਲਟੀ ਵਾਰਨੇਸੇ ਚੋਕਤਵਾਰੀ ਤੇ ਐਸਐਚਓ ਸਬਜੀ ਮੰਡੀ ਡਿਵੀਜ਼ਨ ਨੰਬਰ 2 ਸੋ ਇਹਨਾਂ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੋਈ ਗੈਂਗ ਹੈਗਾ ਜਿਹੜਾ ਚੋਰੀ ਦੀ ਵਾਰਦਾਤਾਂ ਕਰਦਾ ਲੁੱਟਖੋਰੀਆਂ ਵਾਰਦਾਤਾਂ ਕਰਦੇ ਨੇ ਜਿਹਦੇ ਵਿੱਚ ਕੁਝ ਦਿੱਲੀ ਦੇ ਮੈਂਬਰ ਨੇ ਤੇ ਕੁਝ ਪੰਜਾਬ ਦੇ ਮੈਂਬਰ ਨੇ ਸੋ ਇੱਕ ਇੰਟਰ ਸਟੇਟ ਗੈਂਗ ਹੈ ਜਿਹੜਾ ਆਪਰੇਟ ਕਰ ਰਿਹਾ ਪਟਿਆਲਾ ਦੇ ਵਿੱਚ ਤੇ ਇਹਨਾਂ ਨੇ ਵਕ ਵਕ ਵਾਰਦਾਤਾ ਪਟਿਆਲਾ ਸ਼ਹਿਰ ਵੀ ਕੀਤੀ ਹੈ ਪਟਿਆਲਾ ਜਿਲ੍ਹੇ ਵਿੱਚ ਵੀ ਕੀਤੀ ਹੈ ਤੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਹਨਾਂ ਨੇ ਵਾਰਦਾਤਾ ਕੀਤੀ ਹੈ ਪੰਜਾਬ ਦੇ ਵਿੱਚ ਵੀ ਬਾਹਰਲੇ ਜ਼ਿਲ੍ਹੇ ਸੋ ਉਦੋਂ ਤੇ ਕਾਰਵਾਈ ਕਰਦੇ ਹੋਏ ਤਿੰਨ ਬੰਦੇ ਦੇ ਅਰੈਸਟ ਹੋਏ ਨੇ ਇੱਕ ਨਾ ਜੋ ਰੈਣ ਵਾਲਾ ਪਟਿਆਲੇ ਦਾ ਜਿਹਦਾ ਕੀ ਨਾਮ ਸੰਦੀਪ ਸਿੰਘ ਗੁਰਕੂ ਦੂਜਾ ਬੰਦੇ ਦੇ ਵਿੱਚ ਇਨ ਐਡੀਸ਼ਨ ਜਿਹੜੇ ਅਰੈਸਟ ਹੋਏ ਨੇ ਇੱਕ ਸ਼ਿਤੇਜ ਬਾਰਦਵਾ ਜਿਹੜਾ ਜੀਤੂ ਜਿਹਦੇ ਤੇ ਆਲਰੇਡੀ ਆਰਚ ਖਰਚੇ ਦੱਸਨੇ ਇਹ ਹੀ ਮਨਸ਼ੂ ਸੋਨੀ ਜਿਹਦੇ ਦੋ ਬੱਚੇ ਦੱਸਨੇ ਇਹਨਾਂ ਦੀ ਹਿਸਟਰੀ ਹੈ ਕਿ ਜਿਹੜਾ ਇੱਕ ਵਕਤ ਰਹਿਣ ਵਾਲਾ ਗੋਲੂ ਇਹਦੇ ਤੇ ਕੈਂਡੀ ਪੀਐਸ ਦਾ ਪਰਚਾ ਹੋਇਆ ਸੀ ਉਸ ਤੋਂ ਬਾਅਦ ਇਹ ਦਸਨਾ ਜੇਲ੍ਹ ਚ ਇਕੱਠੇ ਰਹੇ ਆ ਪਿੰਡ ਉੱਥੇ ਇਨ ਕੰਟੈਕਟ ਆਇਆ ਜਿਹੜਾ ਪਰਚਾ ਇਹਦੇ ਤੇ ਦਰਜ ਹੋਇਆ ਸੀ ਐਨਡੀਪੀਐਸ ਦਾ ਉਪੀਚ ਹੋਇਆ ਸੀ ਉਸ ਤੋਂ ਬਾਅਦ ਇਹ ਇੱਥੇ ਦਸਨਾ ਜੇਲ੍ਹ ਚ ਮਿਲੇ ਸੀਗੇ ਉੱਤੇ ਇਹਨਾਂ ਨੇ ਪਲਾਨਿੰਗ ਕੀਤੀ ਸੀ ਕਿ ਅਸੀਂ ਗੈਂਗ ਬਣਾ ਕੇ ਵਾਰਦਾਤਾਂ ਕਰੀਆਂ ਸ਼ੁਰੂ ਕਰਾਂਗੇ ਚੋਰੀ ਦੀਆਂ ਵਾਰਦਾਤਾਂ ਲੁੱਥ ਵੜੀਆਂ ਵਾਰਦਾਤਾਂ ਕਰਾਂਗੇ ਸੋ ਉਹਦੀ ਲੜੀ ਵਿੱਚ ਇਹਨਾਂ ਨੇ ਇੱਥੇ ਇੱਕ ਪਹਿਲਾਂ ਕਾਰ ਚੋਰੀ ਕੀਤੀ ਸੀ ਉਸ ਤੋਂ ਬਾਅਦ ਉਸੇ ਕਾਰ ਦੀ ਵਰਤੋਂ ਕਰਦੇ ਹੋਏ ਇੱਕ ਤ੍ਰਿਕੜੀ ਏਰੀਆ ਵਿੱਚ ਮੋਬਾਈਲ ਫੋਨ ਦੀ ਚੋਰੀ ਵਗੈਰਾ ਕੀਤੀ ਸੋ ਇਹਦੇ ਜਿਹੜੀ ਟੋਟਲ ਰਿਕਵਰੀ ਹੋਈ ਹੈ 3 ਵਿਪਨੀਆਂ ਦੇ ਇਸਰਾਮਤ ਹੋਏ ਨੇ ਤੇ 15 ਜ਼ਿੰਦਾ ਕਾਬੂਦਸ ਗ੍ਰਾਮਤ ਹੋਏ ਨੇ ਇਹਨਾਂ ਦੀ ਜਿਹੜੀ ਅਰੈਸਟ ਹੋ ਦਕਾਲਾ ਚੁੰਗੀ ਤੋਂ ਹੋਈ ਹੈ ਇੱਕ ਹੋਰ ਇਹਦੇ 'ਚ ਜਿਹੜਾ ਮੇਨ ਪੁਆਇੰਟ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਐ ਐਂਡ ਪਟਿਆਲਾ ਦੇ ਰੈਜ਼ੀਡੈਂਟ ਨੂੰ ਵੀ ਦੱਸਣਾ ਚਾਹਾਂਗਾ ਪਟਿਆਲਾ ਦੇ ਵਸਨੀਕਾਂ ਨੂੰ ਵੀ ਮੈਂ ਅਪੀਲ ਕਰਨਾ ਚਾਹਾਂਗਾ ਇਹਦੇ ਕਿ ਇਹ ਜਦੋਂ ਚੋਰੀ ਹੋਈ ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਅਸੀਂ ਦੇਖੀ ਸੀ ਜਿਹੜੀ ਸੀਸੀਟੀਵੀ ਫੁਟੇਜ ਪਬਲਿਕ ਵੀ ਹੋ ਗਈ ਤੇ ਉਹ ਕਾਫੀ ਵਾਇਰਲ ਵੀ ਹੋ ਗਈ ਉਹ ਵਾਇਰਲ ਹੋਣ ਕਰਕੇ ਜਿਹੜਾ ਇਹ ਸੰਦੀਪ ਸਿੰਘ ਵਰਗ ਕੋਧੂ ਐ ਇਹਨੂੰ ਪਤਾ ਲੱਗ ਗਿਆ ਕਿ ਮੇਰਾ ਉਹਦੇ 'ਚ ਨਾਮ ਆ ਗਿਆ ਮੇਰਾ ਪਤਾ ਲੱਗ ਗਿਆ ਸੋ ਜਿਹੜੀ ਗੱਡੀ ਸੀਗੀ ਇਹਨੇ ਗੱਡੀ ਚੱਕ ਕੇ ਲੈ ਚੋ ਤੋ ਇਸ ਕਰਕੇ ਅਸੀਂ ਨੈਰ ਤੋਂ ਬਾਅਦ ਤੇ ਰਿਕਵਰ ਕੀਤੀ ਤੇ ਕੁਝ ਜਿਹੜੇ ਮੋਬਾਈਲ ਫੋਨ ਸੀਗੇ ਉਹ ਵੀ ਇਹਨੇ ਨੈਰ ਤੋਂ ਸੁੱਟਦੇ ਸੋ ਜਿਹਦਾ ਹੁਣ ਚੋਰੀ ਹੋਇਆ ਸਮਾਨ ਉਹਦੀ ਰਿਕਵਰੀ ਜਿਸ ਸਾਭ ਨਾਲ ਹੋਣੀ ਚਾਹੀਦੀ ਸੀ ਉਸ ਸਾਭ ਨਾਲ ਨਹੀਂ ਹੋਤਾਉਗੀ ਬਿਕਾਜ਼ ਇਹਨੇ ਨੈਰ ਤੋਂ ਸੁੱਟਦੇ ਤੇ ਜੇ ਉਹ viral ਨਾ ਹੁੰਦੀ ਵੀਡੀਓ ਜੋ ਪੁਲਿਸ ਦਾ ਕੀ ਸੀਮਤ ਰਹਿੰਦੀ ਆ ਕੁਝ ਲੋਕਾਂ ਦਾ ਕੀ ਰਹਿੰਦੀ ਤੇ ਸ਼ਾਇਦ ਇਹਦੇ ਵਿੱਚ ਅਸੀਂ ਹੋਰ ਜ਼ਿਆਦਾ ਰਿਕਵਰੀ ਕਰ ਪਾਉਂਦੇ ਸੋ ਮੈਂ ਅਪੀਲ ਕਰੂੰਗਾ ਕਿ ਜੇ ਕਿਸੇ ਕੋਲ ਕੋਈ CCTV ਫੁਟੇਜ ਆ ਜਾਂਦੀ ਹੈ ਤੇ ਰਾਦਰ ਥੈਂਕ ਉਹਨੂੰ viral ਕਰੀਏ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰੀਏ ਅਸੀਂ ਸੋਸ਼ਲ ਮੀਡੀਆ ਨੈਟਵਰਕ ਤੇ ਉਹਨੂੰ ਨਾ ਪਾਈ। ਥੈਂਕ ਯੂ। ਤੇ ਇਹਨਾਂ ਨੇ ਪਟਿਆਲੇ ਤੋਂ ਇਲਾਵਾ ਵੀ ਗੇਰ ਪੰਜਾਬ ਤੋਂ ਵਾਰਦਾਤ ਹਜੇ ਇਹਨਾਂ ਦੀ ਪੁੱਛਕਿਛ ਹੋਊਗੀ। ਸੋ ਹਜੇ ਸਾਡੇ ਕੋਲ ਜਿਹੜੀਆਂ ਦੋ ਚੋਰੀਆਂ ਪਟਿਆਲੇ ਦੀਆਂ ਉਹ ਵੈਰੀਫਾਈ ਹੋਈਆਂ। ਬਟ ਉਮੀਦ ਹੈ ਕਿ ਪਟਿਆਲੇ ਤੋਂ ਇਲਾਵਾ ਵੀ ਇਹਨਾਂ ਨੇ ਜਿੱਥੇ ਜਿੱਥੇ ਚੋਰੀਆਂ ਕੀਤੀਆਂ ਹੋਣੀਆਂ ਉਹ ਵੀ ਟ੍ਰੇਸ ਕਰਾਂਗੇ। ਅੱਛਾ ਇਨ ਐਡੀਸ਼ਨ ਬੜਾ ਇੰਟਰਸਟਿੰਗ ਹੈ ਕਿ ਦਿੱਲੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਹੈ ਉਹਨਾਂ ਨੂੰ ਵੀ ਇਹ ਦੋਵੇਂ ਵਾਂਟਡ ਸੀਗੇ। ਇਹ ਜਿਹੜੇ ਦੋਵੇਂ ਬੰਦੇ ਦਿੱਲੀ ਵਾਲੇ ਪੜੇ। ਯੂਪੀ ਪੁਲਿਸ ਨੇ ਵਾਂਟਡ ਸੀ ਹੈ ਦਿੱਲੀ ਦੇ ਪੀਓ ਨੇ ਤੇ ਐਸਐਚਓ ਕੁਤਵਾਲੀ ਤੇ ਐਸਐਟੂ ਡਿਵੀਜ਼ਨ ਨੰਬਰ 2 ਨੇ ਬੜੀ ਮਿਹਨਤ ਕਰਦੇ ਹੋਏ ਆਪਣੀ ਟੀਮ ਦੇ ਨਾਲ ਅੰਦਰ ਤੋਂ ਸੁਪਰਵੀਜ਼ਨ ਆਫ ਡੀਐਸਪੀ ਸਿਟੀ 1 ਤੇ ਐਸਪੀ ਸਿਟੀ ਇਹਨਾਂ ਨੇ ਬੰਦਿਆਂ ਨੂੰ ਅਰੈਸਟ ਕੀਤਾ ਜਿਨ੍ਹਾਂ ਦੇ ਪਿੱਛੇ ਦੋ ਜੜੀ ਸਟੇਟਸ ਪੁਲਿਸ ਲੱਗੀ ਹੋਈ ਸੀ ਆਪਸ ਵਿੱਚ ਕਿਵੇਂ ਜਾਣ ਆਪਸ ਤੇ ਦਾਸਨਾ ਜੇਲ੍ਹ ਤੇ ਇਕੱਠੇ ਰਹੇ ਨੇ ਜਦੋਂ ਇਹ ਤੇ ਐਨਡੀਪੀਐਸ ਦਾ ਪਰਚਾ ਆਇਆ ਸੀ ਗੋਡੂ ਦਾ ਸਰ ਇਹਨਾਂ ਦੀ ਉਮਰ ਕਿੰਨੀ ਹੈ ਤੁਹਾਡੇ ਉਮਰੇ ਛੋਟੇ ਹੀ ਨੇ 20 ਤੋਂ ਭਾਈ ਸਾਹਿਬ ਦੇ ਨੇੜੇ ਤੇ ਕੋਈ ਗੈਂਗਸਟਰ ਬੁਕ ਲੈਣਾ ਕੋਈ ਕਾਪੀ ਨਹੀਂ ਹੈ ਜਿਹਦੇ ਜਿਹੇ ਨਜ਼ਰੀਏ ਗੈਂਗਸਟਰ ਐਂਗਲ ਰੇਜ ਕੋਈ ਨਹੀਂ ਹੈਗਾ ਬਟੇ ਜ਼ਰੂਰ ਚੋਰੀ ਦੀਆਂ ਵਾਰਦਾਤਾਂ ਤੇ ਲੁੱਟਖੋਰੀਆਂ ਵਾਰਦਾਤਾਂ ਜ਼ਰੂਰ ਨੇ ਜਿਵੇਂ ਮੈਂ ਦੱਸਿਆ ਕਿ ਇਹਨਾਂ ਚ ਜਿਹੜਾ ਮੁੱਖ ਸੁਰਗਣਾ ਹੈ ਉਹ ਤੇ ਹੱਥ ਪੱਥਰੀ ਦਰਜ ਨੇ ਤੇ ਜਿਹੜਾ ਦੂਜਾ ਬੰਦਾ ਉਹਦੇ ਤੇ ਦੋ ਕਰਚੇ ਦਰਜ ਨੇ ਆਹ ਪਿਆਰਾ ਬੰਦਾ ਕੋਈ ਜਾਣਕਾਰੀ ਜੇ ਬੈਕੰਡਰ ਲੋਕਲ ਹੀ ਲੋਕਲ ਮੀਡੀਆ ਹੀ ਆਲੀ ਹੋਵੇ ਰੱਖੀ ਵੈਪਨ ਲੋਕਲ ਬਣਦੇ ਨੇ ਬਟ ਇਹਨਾਂ ਦੇ ਕਿੱਥੋਂ ਇਹਨਾਂ ਨੇ ਪਰਚੇਸ ਕੀਤੇ ਕਿੰਨੇ ਤੇ ਕੀਤੇ ਉਹ ਸਾਰਾ ਹਜੇ ਇਨਵੈਸਟੀਗੇਸ਼ਨ ਚ ਹੈ

ਚਲੋ ਹੁਣ ਜੇ ਪੜੇ ਨੇ ਡਰਗ ਵਿੱਚ ਨਹੀਂ ਹਜੇ ਡੋਗ ਟੈਸਟ ਹੋਊਗਾ ਫਿਰ ਪਤਾ ਲੱਗੇਗਾ ਪਰ ਜਿਵੇਂ ਇਹ ਸੰਦੀਪ ਗੋਲੂ ਤੇ ਡਰਗ ਦਾ ਪਰਚਾ ਹੈਗਾ ਐਨਡੀਪੀਐਸ ਤੇ ਸੋ ਕਾਫੀ ਚਾਂਸਸ ਨੇ ਕਿ ਕੰਜ਼ੂਮ ਵੀ ਕਰਦਾ ਹੋਵੇ ਚਲੋ ਭਾਵੇਂ ਵੀਡੀਓ ਕੰਟੈਂਟ ਇਹੀ ਹੈ ਕਿ ਇਹ ਬਾਰੂ ਕਰਨਾ ਚਾਹੀਦਾ ਨਹੀਂ ਲੋਕਾਂ ਨੂੰ ਮੈਂ ਇਹੀ ਕਹਾਂਗਾ ਜੀ ਕਿ ਜੇ ਕੋਈ ਵਾਰਦਾਤ ਹੋਈ ਏ ਜੇ ਕੋਈ ਕ੍ਰਾਈਮ ਹੁੰਦਾ ਹੈ ਤੇ ਕਿਸੇ ਕੋਲ ਕੋਈ ਵੀਡੀਓ ਆਂਦੀ ਏ ਤੇ ਰਦਰ ਥੈਂਕ ਆਪਾਂ ਉਹਨੂੰ ਸੋਸ਼ਲ ਮੀਡੀਆ ਤੇ ਪਾਈਏ ਤੇ ਜਿਹੜਾ ਚੋਰ ਆਇਆ ਜਿਹੜਾ ਬੰਦਾ ਜਿੰਨੇ ਵਾਰਦਾਤ ਕੀਤੀ ਏ ਉਨੂੰ ਸੂਚਿਤ ਕਰਦੀ ਹੈ ਕਿ ਤੂੰ ਆਇਡੈਂਟੀਫਾਈ ਹੋ ਗਿਆ ਹੈ ਤੇਰਾ ਪਤਾ ਲੱਗ ਗਿਆ ਅਸੀਂ ਉਹ ਪੁਲਿਸ ਨੂੰ ਪ੍ਰੋਵਾਈਡ ਕਰੀਏ ਤੇ ਆਪਣੇ ਤੱਕ